ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਮੋਹਰਾ ਨਸਲ ਦੇ ਨਗੀਨੇ ਤੁਹਾਨੂੰ ਦੋ ਦਿਖਾਉਣੇ ਆ, ਪੂਰੀਆਂ ਵੱਡੀਆਂ ਝੋਟੀਆਂ, ਬਰੀਡ ਤਿਆਰ ਕਰਨ ਵਾਲੀਆਂ, ਸਕੀਨੀ ਵਾਲੇ ਪਾਸਿਓਂ ਓਕੇ ਆ ਤੇ ਦੁੱਧ ਵੀ ਚੰਗਾ ਦੇਣ ਵਾਲੀਆਂ, ਕੱਦ ਕਾਠ ਜਿੰਦ ਜਾਨ ਬਿਊਟੀ ਵਾਲੀਆਂ ਜਮਾਂ। ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ, ਹੋ ਕੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ
ਦੱਸੀ ਆ ਵੀਰੇ। ਨਾਮ ਲਖਵੀਰ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਵੀਰੇ।
ਤੇ ਮੋਬਾਈਲ ਨੰਬਰ ਆਪਣਾ ਜੀ।
ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ।
ਅਠੱਤਰ ਅੱਠ ਸਤਾਸੀ ਪਚੱਤਰ ਨੌ ਸੌ ਸਤਾਈ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ।
ਪਝੱਤਰ ਨੌ ਸੌ ਸਤਾਈ, ਜ਼ਿਲ੍ਹਾ ਬਰਨਾਲਾ।
ਅੱਜ ਆਪਾਂ ਦੋ ਗੱਭਣਾਂ ਝੋਟੀਆਂ ਦਿਖਾਵਾਂਗੇ ਪਿਓਰ ਮੁਰ੍ਹਾ ਨਸਲ ਦੀਆਂ।
ਹਾਂਜੀ ਵੀਰੇ।
ਇਹ ਵੀਰੇ ਆਈਆਂ ਕਿੱਥੋਂ ਆਪਣੇ ਕੋਲੇ?
ਇਹ ਵੀਰੇ ਲਈਆਂ ਤੇ ਪਿੰਡਾਂ ਚ ਹੀ ਆ, ਉਹ ਪਰ ਨਸਲ ਉਧਰ ਹਰਿਆਣੇ ਵਾਲੀ,
ਠੀਕ ਹੈ ਠੀਕ ਹੈ, ਮੰਨ ਕੇ ਚਲੋ ਪਿਛਲੀ ਵਾਰ ਉਧਰੋਂ ਆਈਆਂ ਵੇ ਸੀਗੇ, ਐ ਵੀ ਆਪਾਂ ਹੁਣ ਕਹਿ ਦਈਏ ਹਰਿਆਣੇ 'ਚ ਗਏ, ਉੱਥੋਂ ਨਹੀਂ ਹੈ।
ਉਧਰੋਂ ਆਈਆਂ ਮੈਂ ਝੋਟੀਆਂ। ਉਹ ਗੱਪ ਮਾਰਨ ਦਾ ਕੋਈ ਫਾਇਦਾ ਨਹੀਂ।
ਠੀਕ ਆ ਵੀ ਲੈ ਤੇ ਲੋਕਲ ਪਿੰਡਾਂ 'ਚੋਂ।
ਹਾਂਜੀ ਹਾਂਜੀ
ਠੀਕ ਹੈ, ਜਿਹੜੀ ਪਹਿਲੇ ਨੰਬਰ ਤੇ ਆਪਾਂ ਝੋਟੀ ਦੇਖੀ ਜਾਂਦੇ ਆ ਤੇ ਕੱਦ ਬੈੱਡ ਜਿੰਦ ਜਾਨ ਬਹੁਤ ਆ ਹਨਾ, ਕੋਈ ਨਾਂ ਵਗੈਰਾ ਤਾਂ ਆਪਾਂ ਨੂੰ ਪਤਾ ਨਹੀਂ ਵੀ ਕਿਹੜੇ ਸਾਹਣ ਦੀ ਆ।
ਹਾਂਜੀ ਹਾਂਜੀ ਵੀਰੇ। ਕੋਈ ਸੀਮਨ ਵਗੈਰਾ ਦਾ ਵੀਰੇ ਕੁਛ ਨਹੀਂ ਪਤਾ ਹੈਗਾ, ਪਰ ਦੁੱਧ ਝੋਟੀ ਜਿਹੜੇ ਹਿਸਾਬ ਨਾਲ ਕੱਦ ਕਾਠ ਆ, ਬੇਲ ਆ, ਤਿਆਰੀ ਤੂਰੀ ਕਰ ਰਿਹਾ, ਦੁੱਧ ਅਠਾਰਾਂ ਉੱਨੀ ਲੀਟਰ ਆਰਾਮ ਦਾ ਇਹਨਾਂ ਪਊ।
ਠੀਕ ਹੈ, ਮੰਨ ਕੇ ਚੱਲੀ ਵੀ ਗਰਮੀ ਦੇ ਵਿੱਚ ਸੋਲਾਂ ਸਤਾਰਾਂ ਕਿਲੋ ਤੋਂ ਬਾਹਰ ਵਾਲੀ ਮੱਝ ਹੈਗੀ ਹੈ।
ਬਾਹਰ ਵਾਲੀ ਆ ਵੀਰੇ, ਸੋਲਾਂ ਲੀਟਰ ਦਾ ਪਲੂਣ ਦਾ ਚੋਇਆ ਵਾ, ਦੂਜਾ ਸੂਆ ਸੂਈ।
ਠੀਕ ਹੈ, ਵੀ ਦੰਦਾਂ 'ਚ ਹੋਊ ਝੋਟੀ ਲਗਭਗ।
ਨਹੀਂ, ਲਗਭਗ ਦੰਦ ਨਹੀਂ ਪੱਟ ਕੇ ਦੇਖੇ, ਹੋ ਸਕਦਾ ਦੰਦਾਂ 'ਚ ਹੋਵੇ।
ਠੀਕ ਹੈ ਠੀਕ ਹੈ, ਤੇ ਦਿਨ ਕਿਆ ਬਾਕੀ ਦੱਸਿਆ ਮਾਲਕ ਨੇ ਆਪਾਂ ਨੂੰ?
ਹਾਂ ਹਾਂ ਹਾਂ। ਦਿਨ ਇਹਦੇ ਦਸ ਬਾਕੀ ਦੱਸਿਆ ਵੀਰੇ।
ਦਸ ਦਿਨ ਸੂਣ 'ਚ ਬਾਕੀ, ਤੇ ਚੌੜੀ ਚੂੜੀ ਪਲੀ ਵੀ ਪੂਰੇ ਠਰਕੀ ਬੰਦੇ ਕੋਲ ਆਈ ਵੇ ਜਮਾ ਹਨਾ।
ਹਾਂਜੀ, ਪੂਰੇ ਪੂਰੇ ਠਾਕੀ ਕੋਲੋਂ ਹਰਿਆਣੇ ਚੋਂ ਮੱਝ ਲੈਂਦੀ ਸੀ, ਉਹਦੀ ਕੱਟੀ ਉਹਦੇ ਕੋਲ ਪਾਲੀ ਦੀ ਬੰਦੇ ਨੇ।
ਠੀਕ ਹੈ ਠੀਕ ਹੈ, ਹਰਿਆਣੇ 'ਚ ਵੀਰ ਮੱਝ ਲਿਆਏ ਸੀਗੇ ਤੇ ਉਹ ਉਹਦੀ ਕੱਟੀ ਆ ਮਗਰ ਪਾਲੀ ਵੀ, ਤੇ ਟੀਕਾ ਚੰਗਾ ਦੱਸਿਆ ਭਰਾਇਆ ਵਾ।
ਹਾਂਜੀ ਹਾਂਜੀ, ਕੱਟੀ ਕੱਟੀ ਪਾਲੀ। ਠੀਕ ਆ। ਹਾਂ, ਦੱਸ ਦਿੰਦਾ ਵੀਰੇ ਚੰਗਾ ਗਾ। ਉਹ ਬਰੀਡ ਦਾ ਉਹਨੂੰ ਬੰਦੇ ਦੇਸੀ ਸੀਗੇ, ਉਹਨਾਂ ਨੂੰ ਨਹੀਂ ਪਤਾ ਸੀਗਾ।
ਠੀਕ ਆ, ਮੰਨ ਲਾ ਵੀ ਮੈਂ ਚੰਗੀ ਪਾਲਦੇ ਆ।
ਹਾਂ ਹਾਂ ਹਾਂ, ਚੰਗੀ ਮੱਝ
ਤੋਰਿਓ ਬਾਈ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਪੂਰੀ ਸਾਫ ਸੁਥਰੀ ਰਾਜੀ ਸਮੀ ਪਲੀ ਵੀ ਜਮਾ। ਕੋਈ ਬੰਦਾ ਆ ਕੇ ਇਹ ਤਾਂ ਕਹਿ ਨਹੀਂ ਸਕਦਾ ਵੀ ਝੋਟੀ ਆ ਗਈ ਸਾਡੇ ਭਾਈ ਫਿੱਟ ਨਹੀਂ ਆਈ, ਤੇਲ ਫੂਕਿਆ ਗਿਆ। ਪੈਸੇ ਜ਼ਰੂਰ ਮੰਨ ਕੇ ਚਲੋ ਵੀ ਚੰਗੇ ਲਾਉਣੇ ਪੈਣਗੇ, ਇਹ ਨਹੀਂ ਗੱਲ ਵੀ ਪੈਸੇ ਵਾਲੇ ਵੱਲੋਂ ਮੰਨ ਕੇ ਚਲੋ ਬੰਦਾ ਬਸੱਕ ਤੁਰ ਜੇ ਵੀ ਭਾਅ ਵੱਡਾ ਆਪਣੇ ਮੰਨ ਕੇ ਚਲੋ ਵੀ ਮਹਿੰਗੀ ਆ, ਤੇ ਕਿਸੇ ਗੱਲ ਦੀ ਵੀਰੇ ਤਥਾ ਤਾਂ ਕੋਈ ਕੱਢ ਨਹੀਂ ਸਕਦਾ ਝੋਟੀ 'ਚ ਹਨਾ।
ਕੋਈ ਨਹੀਂ ਵੀਰੇ, ਸੀਲ ਠੰਡੀ ਵਾਲੀ ਆ, ਗਊਆਂ ਨਾਲ ਇਹਨੂੰ ਮਰਜ਼ੀ ਹੱਥ ਫੇਰੀ ਚੱਲ।
ਠੀਕ ਹੈ, ਤੇ ਸਿੰਗ ਕੁੰਡਾ ਤੇ ਸਾਂਤ ਸੁਭਾਅ ਦੀ ਹਨਾ।
ਹਲੇ ਆਪਣੇ ਕੋਲ ਹਲੇ ਆਪਣੇ ਕੋਲ ਇਹਨੂੰ ਤਿੰਨ ਚਾਰ ਘੰਟੇ ਹੋਇਆ, ਕੋਈ ਇਹਨੂੰ ਉੱਪਰੇ ਵਾਲਾ ਕੰਮ ਨਹੀਂ। ਠੰਡੀ ਸੀਲ ਵੀਰੇ, ਪਿਓਰ ਜਮ, ਜਮੀ ਭੋਰਾ ਵੀ ਨਹੀਂ।
ਠੀਕ ਹੈ, ਕੋਈ ਕੋਈ ਇਹ ਨਹੀਂ ਗੱਲ ਵੀ ਓਪਰਾ ਕਰ ਗਈ ਹਨਾ। ਸੁਭਾਅ ਦੇਖੋ ਜਮਾ, ਜਿੱਥੇ ਮਰਜ਼ੀ ਖੜਾ ਲਓ ਉੱਥੇ ਹੀ ਖੜ ਜਾਂਦੀ ਆ ਹਨਾ।
ਹਾਂ,
ਸੋ ਇਹ ਨਸਲ ਹੁੰਦੀ ਆ ਜਮਾ, ਮੈਂ ਕਹਿੰਦਾ ਨਸਲਾਂ ਦਾ ਮੁੱਲ ਹੁੰਦਾ ਜਮਾ। ਤੇ ਥਣ ਦੇਖੋ ਗਿੱਠ ਗਿੱਠ ਤੇ ਥਣ ਪਿਆ ਇਹਦਾ, ਲੇਵੇ ਦੀ ਪੂਰੀ ਸੁਥਰੀ ਆ। ਤੇ ਦਿਨ ਕਿੰਨੇ ਦੱਸਿਆ ਬਾਈ ਜੀ ਸੂਣ ਚ ਪਏ ਆਪਾਂ?
ਇਹਦਾ ਵੀਰੇ ਦਸ ਬਾਕੀ ਦੱਸਿਆ ਇਹਦਾ।
ਦਸ ਦਿਨ ਸੂਣ ਚ ਬਾਕੀ।
ਹਾਂਜੀ,
ਤੇ ਰੋਕੀ ਮਾੜਾ ਜਿਹਾ ਇੱਥੇ। ਸੋ ਥਣ ਦੇਖੋ ਜਮਾ ਲੇਵੇ ਦੀ ਪੂਰੀ ਸਾਫ ਸੁਥਰੀ, ਚਾਰੇ ਥਣ ਦੇਖਣਵੇਂ ਸਾਫ ਸੁਥਰੇ। ਸੋ ਲੇਵਾ ਦੇਖ ਸਕਦੇ ਹੋ ਪੂਰਾ ਗੁੱਠਾਂ ਤੇ ਥਾਣਾ ਚਾਰੇ। ਤੇ ਬਾਕੀ ਦੇਖੀਏ ਠੰਡੀ ਬਹੁਤ ਆ, ਸੁਆਹ ਦੇਖੋ ਜਿੱਦਾਂ ਮਰਜ਼ੀ ਹੱਥ ਫੇਰੀ ਜਾਂਦੇ ਆ, ਠੰਡੀ ਇੰਨੀ ਆ ਆਂਤੀ।
ਬਰੀਕ ਚਮੜੀ ਦੀ ਆ, ਬਹੁਤ ਠੰਡੀ ਨਸਲ ਵਾਲੀ ਝੋਟੀ ਹੈ ਵੀਰੇ।
ਠੀਕ ਹੈ, ਤੇ ਮੰਨ ਕੇ ਚੱਲੇ ਵੀ ਸਤਾਰਾਂ ਕਿਲੋ ਦੁੱਧ ਵਾਲੀ,
ਵੀਰੇ ਦੁੱਧ ਤਾਂ ਵੀਹ ਲੀਟਰ ਪਾਊਗੀ ਆਰਾਮ ਦਾ।
ਪਰ ਆਪਾਂ ਗਰਮੀ ਦੇ ਹਿਸਾਬ ਨਾਲ।
ਆਪਾਂ ਉਹ ਗੱਪ ਵਾਲਾ ਕੰਮ ਨਹੀਂ ਹੈਗਾ ਵੀ ਕਹੇ ਤਾਂ ਦੁੱਧ ਵੀਹ ਪਾਊਗੀ ਜਾਂ ਸੂਪੀ ਤਾਂ ਭਾਵੇਂ ਕੇ ਵੀ ਦੇਵਾਂਗੇ।
ਠੀਕ ਹੈ, ਮੁੱਲ ਵਾੜੀ ਇਹਦਾ ਕੀ ਹੋਊਗਾ?
ਮਤਲਬ ਵਾਲੀ ਵੀਰੇ ਫੋਨ ਤੇ ਕਰ ਲਾਂਗੇ।
ਠੀਕ ਹੈ, ਚੀਜ਼ ਦੇ ਹਿਸਾਬ ਨਾਲ ਹੋਊਗਾ।
ਹਾਂਜੀ, ਚੀਜ਼ ਦੇ ਹਿਸਾਬ ਨਾਲ ਹੋਊਗਾ।
ਠੀਕ ਹੈ, ਲੈ ਚਲੋ ਜੀ।
ਸੋ ਵੀਰੋ, ਤੋਰਾ ਵਗੈਰਾ ਤੇ ਫੇਸ ਕੁਆਲਿਟੀ ਉਹ ਫੇਰ ਦੇਖ ਸਕਦੇ ਹੋ, ਪੂਰੀ ਚੰਗੀ। ਨਾੜਾ ਦੇਖੋ, ਇਹਦੇ ਪਿੰਡੇ ਤੇ ਨਾੜਾ ਦਿਖਾਈ ਦੇਈ ਜਾਂਦੀਆਂ ਹੈਗੀਆਂ। ਥਣ ਵੀ ਗਿੱਠ ਗਿੱਠ ਤੇ ਤੇ ਲੇਵਾ ਵਗੈਰਾ ਦੇਖੋ ਪੂਰਾ ਸਾਫ ਸੁਥਰਾ। ਕੱਲੀ ਬਲੈਰੋ ਚਾਈ ਹੋਣੀ ਆ ਪੁੱਤਾਂ ਦੀ ਇਹ। ਤੇ ਰਾਜੀ ਸਮੀ ਬਣੀ ਵੀ ਪੈਠ ਪੁੜੇ ਦੀ ਬਣਤਰ ਤਾਂ ਤੋਂ ਦੇਖੋ, ਜਿਹਨੂੰ ਕਹਿੰਦੇ ਪੰਜਾਬੀ ਚ ਮੰਜਾ ਰਹਿੰਦਾ ਝੋਟੀ ਦੇ ਉੱਤੇ, ਉਹ ਝੋਟੀ ਆ। ਤੇ ਬਟਨ ਵਾਲੀ ਝੋਟੇ ਦੇਖੋ, ਬੈਕ ਤੇ ਆ ਬਟਨ ਦਿਖਾਈ ਦਿੰਦੇ ਆ, ਪੂਰੀ ਸਾਫ ਸੁਥਰੀ। ਅੱਗੇ ਆਪਾਂ ਦੂਜੇ ਨੰਬਰ ਜਿਹੜੀ ਝੋਟੀ ਦੇਖੀ ਜਾਂਦੇ ਆ ਜੀ, ਇਹ ਕਿਹੜਾ ਸੂਆ?
ਹਾਂਜੀ ਵੀਰੇ। ਇਹ ਦੂਜਾ ਸੂਆ ਵੀਰੇ।
ਅੱਛਾ, ਦੋਨੇ ਦੂਜੇ ਦੂਜੇ ਸੂਆ ਹੀ ਆ ਹਨਾ।
ਦੂਜੇ ਦੂਜੇ ਸੂਈ ਨੇ।
ਇਹਦਾ ਕਿੰਨਾ ਦੁੱਧ ਦੱਸਿਆ ਪਲੂਣ ਦਾ?
ਇਹ ਦੁੱਧ ਵੀਰੇ ਪਾ ਦੂਗੀ ਪੰਦਰਾਂ ਲੀਟਰ ਝੋਟੀ ਨਾਲ।
ਪੰਦਰਾਂ ਲੀਟਰ।
ਹਾਂਜੀ।
ਇਹ ਕੈ ਦਿਨ ਕੱਢਦੀ ਹੈ ਜੀ?
ਇਹ ਵੀ ਦਸ ਦਿਨ ਲੈ ਜੂ ਵੀਰੇ।
ਦਸ ਦਿਨ ਸੂਣ ਚ ਬਾਕੀ ਪਏ ਆ।
ਆਰਾਮ ਦਾ ਨਾਲ।
ਤੇ ਅੰਦਾਜ਼ਾ ਲਾ ਜੇ ਵੀ ਪੰਦਰਾਂ ਤੋਂ ਪਾਰ ਵਾਲੀ ਇਹ ਵੀ ਹੈਗੀ ਆ।
ਪੰਦਰਾਂ ਆਰਾਮ ਦਾ ਨਾਲ ਵੀਰੇ। ਉਹ ਗੱਪ ਵਾਲਾ ਕੰਮ ਨਹੀਂ ਹੈਗਾ ਵੀ ਬਾਹਰ ਛੋਟੇ ਮਾਰਦੀ ਸੂਬੇ ਭਾਵੇਂ ਕੇ ਦੇ ਮਸਲੀ।
ਇੱਕ ਇਹ ਅਲੱਗ ਅਲੱਗ ਆਇਆ ਵਾ ਜੋੜਾ, ਇੱਕੋ ਘਰੋਂ ਆਇਆ ਵਾ?
ਇਹ ਵੀਰੇ ਇੱਕ ਕਰੋ ਲਿਆ।
ਇੱਕੋ ਘਰੋਂ ਜੋੜਾ ਲੈਤਾ ਇਕੱਠੇ। ਤੇ ਮੰਨ ਲਾ ਫਿਰ ਪੂਰੇ ਵੱਡੇ ਵੱਡੇ ਹੋਣਗੇ ਬੰਦਿਆਂ ਦੇ ਘਰੇ ਮੱਝਾਂ।
ਪੂਰੀਆਂ ਚੰਗੀਆਂ ਟੌਪ ਦੀਆਂ ਮਈਆਂ ਰੱਖੀਆਂ ਬੰਦੇ ਨੇ।
ਠੀਕ ਹੈ। ਤੇ ਚੋਣ ਚਵਾਚੀ ਪਾ ਚੂਪਾ ਓਕੇ ਜਮਾ?
ਚੀਪਾ ਪੋਲਾ ਭੂ ਵਰਗਾ ਚੀਪਾ ਹੈ ਵੀਰੇ, ਕੋਈ ਗਾਣਾ ਮੁੜੀ ਨਹੀਂ, ਪੂਰਾ ਤਸੱਲੀ ਵਾਲਾ ਕੰਮ, ਮੁੱਠੀ ਵਾਲਾ ਥਾਂ।
ਠੀਕ ਠੀਕ ਹੈ। ਥਣ ਜਮਾ ਮੁੱਠੀ ਵਾਲਾ ਹਨਾ। ਸੋ ਰਾਜੀ ਸਮੀ ਬਣੀ ਵੀ ਦੇਖੋ ਤੇ ਬਾਕੀ ਥਣ ਦੇਖੋ ਚਾਰੇ ਨਿਖਣਵੇਂ ਸਾਫ ਸੁਥਰੇ। ਲਗਭਗ ਇੱਕ ਦੋ ਦਿਨ ਦੇ ਫਰਕ ਨਾਲ ਇਕੱਠੀਆਂ ਸੂਣਗੀਆਂ ਹਨਾ।
ਬਸ ਕੋਈ ਪੰਜ ਦਿਨ ਬਈ ਵੱਧ ਵੀ ਲੈ ਸਕਦੀ ਹੈ ਵੀਰੇ।
ਸੀਮਨ ਵਗੈਰਾ ਕੋਈ ਪੁੱਛਿਆ ਨਹੀਂ ਆਪਾਂ।
ਸੀਮਨ ਵਗੈਰਾ ਦੋਨਾਂ ਦਾ ਨਹੀਂ ਪਤਾ।
ਤੋਰੀ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ, ਪੂਰੇ ਵੱਡੇ ਕੱਦ ਕਾਠ ਦੀ ਤੇ ਚੌੜੀ ਮੋਦੀ ਸਾਹਣ ਵਰਗੀ ਪਈ ਆ, ਰਾਜੀ ਸਮੀ ਪਲੀ ਵੀ ਤੇ ਬਾਕੀ ਜਿੰਨੀ ਹੈਗੀ ਨਰਮ ਆ, ਪਤਲੀ ਜਮਾ ਚਮੜੀ ਦੀ। ਸੋ ਦੇਖੋ ਕੱਦ ਕਾਠ ਚੰਗਾ ਤੇ ਬਿਊਟੀ ਵਗੈਰਾ ਵੀ ਪੂਰੀ ਚੰਗੀ ਹੋ। ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਬਿਲਕੁਲ ਕੁੰਡਾ ਸਿੰਗ ਮੁੜਿਆ ਵਾ, ਜਿਹੜਾ ਕਹਿੰਦਾ ਵੀ ਕੁੰਡੀ ਝੋਟੀ ਲੈਣੀ, ਸਕੀਨ ਜਮਾ ਨਸਲ ਤਿਆਰ ਕਰਨ ਵਾਲੀ, ਪੂਰੀ ਬਰੀਡ ਤਿਆਰ ਕਰਨ ਵਾਲੀ ਝੋਟੀ ਆ। ਹਫਤਾ ਖੰਡ ਲੈਂਦੀ ਪਈ ਆ ਹਜੇ। ਤੇ ਥਣ ਤੁਹਾਨੂੰ ਦੇਖੋ ਪੂਰਾ ਮੁੱਠੀ ਵਾਲਾ ਸਾਫ ਸੁਥਰਾ ਤੇ ਦੁੱਧ ਪੰਦਰਾਂ ਕਿਲੋ ਤੋਂ ਬਾਹਰ ਵਾਲੀ ਝੋਟੀ ਆ। ਰਾਜੀ ਪਲੀ ਵੀ ਪੂਰੀ ਬਰੀਡ ਵਾਲੀ ਝੋਟੀ ਆ, ਜਿਹਨੂੰ ਕਹਿੰਦੇ ਅਸਲ ਮੋਹਰਾ ਦੀ ਝੋਟੀ, ਉਹ ਝੋਟੀ ਆ। ਸੋ ਗੱਭਣਾ ਸੂਣ ਦੇ ਵਿੱਚ ਇਹਦੇ ਵੀ ਹਫਤਾ ਖੰਡ ਬਾਕੀ ਪਿਆ। ਚੀਪੇ ਚੂਪੇ ਵਾਲੇ ਪਾਸੇ, ਥਣਾ ਥੁਣ ਵਾਲੇ ਪਾਸੋਂ ਵੀਰ ਕਹਿੰਦਾ ਜਮਾ ਓਕੇ ਆ। ਹਾਂਜੀ ਵੀਰੇ, ਨੰਬਰ ਦੁਬਾਰੇ ਬੋਲਿਓ ਆਪਣਾ।
ਨੰਬਰ ਵੀਰੇ ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ।
ਤੇ ਜਿਹੜਾ ਕੋਈ ਵੀਰ ਆਊਗਾ, ਮੰਨ ਕੇ ਚਲੋ ਭਾਅ ਲਾਊਗਾ ਤਾਂ ਆਪਾਂ ਦੇ ਕੇ ਤੋਰਾਂਗੇ ਜਮਾ।
ਦੇ ਕੇ ਤੁਰਾਂਗੇ ਵੀਰੇ।
ਠੀਕ ਹੈ। ਤੇ
ਭਾਅ ਸੰਸਾਰ ਜੀ ਇਹਦਾ ਬੰਦੇ ਨੇ ਭਾਅ ਲਾਉਣਾ ਹੋਊਗਾ ਮਾਲ ਮੁੱਲ ਹੀ, ਪਰ ਜੇ ਜਿਹਾ ਭਾਅ ਲਾਉਣਾ ਵੀ ਐ ਨਹੀਂ ਹੋਊਗਾ, ਲਾਹੌਰੀ ਪਾਣੀ ਹੋਊਗਾ।
ਠੀਕ ਹੈ, ਥਣਾ ਥੁਣਾ ਵਾਲੇ ਠੀਕ ਹੈ, ਥਣਾ ਥੁਣਾ ਦੇ ਓਕੇ ਜਮਾ।
ਥਣਾ ਦੀ ਓਕੇ ਥਣਾ ਦਾ ਗਾਰੰਟੀ ਨਾਲ ਵੀ ਦੇ ਦਾਂਗੇ ਮਈਆਂ ਵੀਰੇ, ਕੋਈ ਗੱਲ ਜ਼ਿਲ੍ਹਾ ਬਰਨਾਲਾ।
ਸੋ ਪਿੰਡ ਠੀਕ ਹੈ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।